ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਗੱਬਣਾ ਜਰਸੀਆਂ ਚੰਗੀਆਂ ਜਿੰਦ ਜਾਨ ਵਾਲੀਆਂ ਤੇ ਤੀਜੇ ਨੰਬਰ ਤੇ ਇੱਕ ਖੜੀ ਹੈ ਤਾਜੀ ਸੂਈ ਵੀ, ਜਿਹਦੇ ਪਿੱਛੇ ਬੱਚਾ ਵੀ ਫੀਮੇਲ ਕਾਫ ਆ। ਇਹ ਤਿੰਨ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ, ਪਿੰਡ ਗੁਰਮਾ ਵੀਰੇ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਗਿਆ, ਪਿੰਡ ਗੁਰਮਾ ਹਨਾ।
ਹਾਂ।
ਤੇ ਆਪਣਾ ਜਰਸੀ ਦੇ ਕੰਮ ਜ਼ਿਆਦਾ ਹਨਾ।
ਹਾਂ, ਕੱਲੀ ਜਰਸੀ ਹੈ।
ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਹੈਗਾ 98787 ਵੀਰੇ 55069।
98787 55069, 98151 25365, ਜਿਹੜੇ ਨੰਬਰ ਤੇ ਮਰਜ਼ੀ ਕਾਲ ਕਰ ਸਕਦੇ ਹੋ।
ਹਾਂ। ਹਾਂ। ਹਾਂ।
ਪਹਿਲੇ ਨੰਬਰ ਤੇ ਆਪਾਂ ਜਿਹੜੀ ਜਰਸੀ ਵੈੜ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂਈ ਹੈ ਇਹ?
ਇਹ ਦੂਜਾ ਸੂਆ ਸੂਈ ਆ ਵੀਰੇ, ਕੱਲ ਸੂਈ ਆ।
ਦੂਜਾ ਸੂਆ, ਮਗਰ ਇਹਨੇ ਪਾਤੀ ਬੱਚੀ ਹਨਾ।
ਹਾਂ, ਬੱਚੀ ਬਹੁਤ ਆ।
ਸੋ ਬੱਚੀ ਦੇਖੋ ਜਰਸੀ ਦੇ ਵਿੱਚ ਨਾਲ ਇਹ ਸਾਈਡ ਦਾ ਰੰਗ ਆ ਗਿਆ ਹਨਾ, ਪੂਰੀ ਸਾਫ ਸੁਥਰੀ ਤੇ ਜੇਰ ਜੁੜ ਜਮਾ ਡਨ।
ਹਾਂ। ਹਾਂ, ਓਕੇ ਆ ਜਮਾਂ।
ਤੇ ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਇਹਦਾ?
ਬੋਲਾ ਆਪਾਂ 4.5 ਲੀਟਰ ਚੋਇਆ ਬੱਚੇ ਨੂੰ ਚੰਗਾ ਕੇ।
ਮੰਨ ਕੇ ਰੈਲੀ ਕਰਤੀ ਤੇ ਬਾਕੀ ਜਿਹੜੇ ਖਾਲੀ ਸਾਫ ਆਪਾਂ ਕਰੀ ਨਹੀਂ ਹਨਾ।
ਹਾਂ। ਹਾਂ, ਪਿਛਲੇ ਸੂਏ ਦਾ ਪਾਇਆ ਹੋਇਆ 15 ਤੋਂ 16 ਲੀਟਰ ਦੁੱਧ।
ਠੀਕ ਹੈ, ਐਤਕੀ ਅੰਦਾਜ਼ਾ ਲਾ ਕੇ ਚੱਲੇ ਵੀ ਕਿੱਥੇ ਕੁ ਚੱਲ।
ਐਤਕੀ ਕੋਈ 17 18 ਮੰਨ ਕੇ ਆਰਾਮ ਨਾਲ ਲੈ ਜਾ ਵੀਰੇ, ਆਰਾਮ ਨਾਲ ਦੋ ਖੁੱਲਾ।
ਕਹਿੰਦਾ ਭਾਵੇਂ 18 ਕਿਲੋ ਵਾਲੀ ਬੈੜ ਹੈਗੀ ਆ।
ਹਾਂ, ਵੱਡੀ ਬੈਠ।
ਬਾਕੀ ਕੱਦ ਕਾਠ ਦੀ ਗੱਲ ਕਰੀਏ, ਕੱਦ ਬਹੁਤ ਆ ਹਨਾ।
ਹਾਂ, ਕੱਦ ਦੇਖ ਲੈ, ਕੱਦ ਦਿਖਾ ਦੇ ਲੈ ਬੰਦੇ ਨੂੰ।
ਸੋ HF ਬੜਾ ਜਿੱਡਾ ਕੱਦ ਆ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ ਵੀ ਕਿਤੇ ਜਰਸੀ ਜਾ ਕੇ ਤੇਲ ਫੂਕਿਆ ਛੋਟੀ ਨਿਕਲ ਜੂ। ਵੱਡੀ ਵੈੜ ਆ, ਬੇਫਿਕਰ ਹੋ ਕੇ ਲੈ ਲਿਓ। 17 18 ਕਿਲੋ ਮਾਲਕਾਂ ਨੇ ਦੱਸਿਆ ਤੇ ਇੰਨਾ ਦੁੱਧ ਦੇਣ ਦੀ ਇਹ ਗਵਾਹੀ ਭਰਦੀ ਆ। ਇਹਨੂੰ ਆਪਾਂ ਕਹੀਏ ਜੇ 27 ਦੇ ਦੂ, 30 ਦੇ ਦੂ, ਨਹੀਂ ਦਿੰਦੀ। ਕੱਦ ਕਾਠ ਬਹੁਤ ਆ, ਰਾਜੀ ਆ, ਸਮੀ ਭਲੀ ਵੀ ਤੇ ਆ ਗਾਲਾ ਵਗੈਰਾ ਹੋਰ ਤੋਰ ਦੀ ਮਾੜੀ ਲੰਬੀ ਇੱਧਰ ਨੂੰ। ਤੇ ਬਾਕੀ ਫੇਸ ਬਿਊਟੀ ਵਗੈਰਾ ਦੇਖੋ, ਜੈਨੂਅਨ ਦੂਜਾ ਸੂਆ, ਹਵਾਨੇ ਤੇ ਨਾੜਾ ਵਗੈਰਾ ਦੇਖੋ ਸੋਹਣੀਆਂ ਸਾਫ ਸੁਥਰੀਆਂ ਤੇ ਜੇਰ ਵਗੈਰਾ ਧਾਰ ਵਗੈਰਾ ਜਮਾ ਓਕੇ ਆ।
ਹਾਂ।
ਠੀਕ ਆ, ਪਾਸ ਕਰਨ ਲੱਗੇ ਨਹੀਂ ਫੇਲ ਹੁੰਦੀ ਜਮੀ ਹਨਾ।
ਹਾਂ।
ਸੋ ਥੱਲੇ ਨਾੜਾਂ ਬਹੁਤ ਚੰਗੀਆਂ ਹੈਗੀਆਂ, 16 ਤੋਂ ਪਲੱਸ ਪਲੱਸ ਚੱਲਣਾ, 18 ਕਿਲੋ ਦੀ ਮਿਲਕ ਕਪੈਸਿਟੀ ਵਾਲੀ ਬੈੜ ਆ। ਤੇ ਬਾਕੀ ਬੈਕ ਸਾਈਡ ਤੇ ਇੱਕ ਆਪਾਂ ਹੋਰ ਦਿਖਾ ਦਈਏ, ਪੂਰੀ ਖੜਨੀ ਖੁੜਨੀ ਚੰਗੀ ਆ, ਘੋੜੀ ਵਰਗੀ ਬੈੜ ਆ। ਕੋਈ ਨਹੀਂ ਗੱਲ ਕੀ ਵਾਰ ਜਰਸੀ ਹੁੰਦੀ ਆ ਵੀ ਤੋਰੇ ਵਗੈਰਾ ਲਿਓ ਮਾੜੀ ਹੋਵੇ ਹਨਾ, ਵੀ ਕਿਸੇ ਪਾਸੇ ਹੱਥ ਧਰਾਣੀ।
ਹਾਂ।
ਸੋ ਮਿਲਕ ਵੇ ਦੇਖ ਸਕਦੇ ਹੋ ਥੱਲੇ ਥਣ ਚਾਰੇ ਨਿਕਣਵੇਂ। ਤੇ ਰੇਟ ਇਹਨਾਂ ਦੇ ਕੀ ਹੋਣਗੇ?
ਰੇਟ ਫੋਨ ਤੇ ਕਰਾਂਗੇ, ਹੋਣਗੇ ਜਾਇਜ਼ ਹੀ ਵੀਰੇ।
ਜਾਇਜ਼ ਗੱਲ ਆ।
ਹਾਂ।
ਅੱਗੇ ਦੂਜੇ ਨੰਬਰ ਤੇ ਆਪਾਂ ਜਿਹੜੀ ਜਰਸੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂੰਦੀ ਪਈ ਹੈ ਜੀ?
ਇਹਨੇ ਦੂਜਾ ਸੂਆ ਸੂਣਾ ਵੀਰੇ।
ਦੂਜਾ ਸੂਆ, ਪਿਓਰ ਅਸਲ ਪੰਜਾਬ ਵਾਲੀ ਜਰਸੀ ਹਨਾ।
ਹਾਂ, ਵੱਡੀ ਜਰਸੀ।
ਤੇ ਦਿਨ ਕਹਿ ਲੈਂਦੀ ਪਈ ਆ ਹਜੇ?
ਦਿਨ ਇਹਦੇ 6 ਤਰੀਕ ਨੂੰ ਪੂਰੇ ਆ ਵੀਰੇ।
6 ਤਰੀਕ ਨੂੰ ਦਿਨ ਪੂਰੇ, ਅੱਜ 8 ਦਿਨ ਬਾਕੀ ਪਏ ਆ ਹਨਾ।
ਹਾਂ, ਪਹਿਲੇ ਸੂਏ ਆ ਵੀਰੇ 25 26 ਲੀਟਰ ਚੋਇਆ ਹੋਇਆ।
ਠੀਕ ਹੈ, ਤੇ ਇਹ ਆਪਾਂ ਦੱਸ ਦਈਏ ਘਰੇ ਸੀ ਆਪਣੇ ਕੋਲੇ ਹਨਾ।
ਹਾਂ। ਹਾਂ, ਇਹ ਆਪਣੇ ਵਧੀਆ ਘਰ ਦੀ ਵਹਿੜੀ ਆ।
ਉਧਰ ਘਰੇ ਫਿਰ ਦੁੱਧ ਜਰਸੀ ਇਹਨਾਂ ਦੀਆਂ ਸਾਰੀਆਂ।
ਹਾਂ।
ਇੱਕ ਸੂਆ ਦੁੱਧ ਘਰ ਪੀ ਲਿਆ ਇਹਦਾ, ਹੁਣ ਦੂਜੇ ਸੂਏ ਲਈ ਰੈਡੀ ਆ।
ਹਾਂ। ਹਾਂ।
ਕਹਿੰਦਾ ਭਾਵੇਂ ਐਤਕੀ ਅੰਦਾਜ਼ਾ ਹੈ ਕਿੱਥੇ ਕੁ ਚੱਲੂਗੀ ਇਹ?
ਐਤਕੀ 30 ਲੀਟਰ ਆਰਾਮ ਨਾਲ ਪਾਉ ਖੁੱਲਾ ਵੀਰੇ।
ਕਹਿੰਦਾ ਭਾਵੇਂ ਲੈਣ ਵਾਲਾ 25 ਮੰਨ ਕੇ ਲੈ ਲੇ, ਵੀ ਬੈਠ ਥੋੜੀ ਹਲੇ ਕੱਚੀ ਆ, ਸਮਝ ਘੱਟ ਆਊ ਬੰਦੇ ਦੇ ਹਨਾ, ਪਰ ਜਿੱਦੇ ਤਿਆਰ ਹੋਊਗੀ ਇਹਨੇ ਵਧਣਾ ਦੋ ਪੈਸੇ ਉਹਦੇ ਨੂੰ।
ਹਾਂ। ਹਾਂ ਹਾਂ। ਬਣਦੀ ਬੁਣਦੀ ਬਹੁਤ ਆ ਵੀਰੇ।
ਠੀਕ ਹੈ, ਤੇ ਸੀਮਨ ਵਧੀਆ ਲੱਗਿਆ ਵਾ।
ਹਾਂ, ਵਧੀਆ।
ਠੀਕ ਹੈ, ਤੋਰੀ ਬਾਹਰ ਨੂੰ ਇਹਨੂੰ।
ਸੋ ਵੀਰੋ, ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਮੂੰਹ ਮੱਥਾ ਟੋਆ ਵਗੈਰਾ ਤੇ ਹਵਾਨੇ ਤੇ ਨਾੜਾਂ ਦੇਖੋ ਜਮਾ, ਕੋਈ 30 ਕਿਲੋ ਮੰਨ ਕੇ ਚੱਲੋ ਵੀ ਟੋਬੇ 'ਚ ਟੱਬ ਨਹੀਂ ਭਰਨਾ ਜਮਾਂ ਹੀ। ਸੋ ਆਹ ਦੇਖੋ, ਆਹ ਚੀਜ਼ਾਂ ਦੱਸਦੀਆਂ ਵੀ 30 ਕਿਲੋ ਦੀ ਗਵਾਹੀ ਭਰਦੀ ਆ ਵੈੜ, ਕੱਲੀ ਕੱਚੀ ਆ, ਦਿਨ ਲੈਂਦੀ ਆ, ਮੰਨ ਕੇ ਚਲੋ 10 ਕੱਢ ਜਾਣੇ ਹਜੇ ਜਿਹੜੇ ਹਨਾ।
ਹਾਂ।
ਸੋ ਆਹ ਚੀਜ਼ਾਂ ਦੇਖੋ, ਮਿਲਕ ਵੇਨ ਵਗੈਰਾ ਤੇ ਸਾਫ ਸੁਥਰੀ ਤੇ ਸੀਮਨ ਵਗੈਰਾ ਫਿਰ ਆਪਾਂ ਦੱਸਦੇ ਹਾਂ ਜਿਹੜਾ ਲੱਗਿਆ ਵਾ।
ਹਾਂ, ਸਾਰਾ ਡਿਟੇਲ ਦੇ ਦਾਂਗੇ ਆਪਾਂ।
ਠੀਕ ਆ, ਇਹ ਵੈੜ ਆਪਣੇ ਘਰ ਦੀ ਆ ਹਨਾ, ਇੱਕ ਸੂਆ ਦੁੱਧ ਘਰ ਪੀਤਾ ਵਾ ਇਹਦਾ।
ਹਾਂ ਹਾਂ।
ਤੇ ਨਾੜਾਂ ਦੇਖੋ ਦੂਜੇ ਪਾਸੇ ਵੀ, ਕੋਈ ਇਹ ਨਹੀਂ ਗੱਲ ਵੀ ਇੱਕ ਪਾਸੇ ਨਾੜਾਂ ਦਿਖਾਈ ਦਿੰਦੀਆਂ ਹਨਾ, ਪੂਰੀ ਸਾਫ ਸੁਥਰੀ। ਜਿਹੜੇ ਵੀਰ ਨੇ ਇਹਦੇ ਤੇ ਪੇਮੈਂਟ ਲਾ ਲਈ, ਵੇਚਣ ਵਾਲੀ ਚੀਜ਼ ਨੇ। ਇੱਕ ਚੀਜ਼ ਮੈਂ ਹੋਰ ਦੱਸਦਾ, ਇਹ ਆਈ ਹੋਵੇ ਜਿੱਥੋਂ ਮਰਜੀ, ਇੱਕ ਸਾਲ ਆਪਣੇ ਕੋਲ ਇੱਥੇ ਰਹੀ ਵੀ ਆ।
ਹਾਂ, ਬਾਕੀ ਐ ਜਦੋਂ ਹੁਣ ਦੁੱਧੋਂ ਡਰਾਈ ਕੀਤਾ, 14 ਲੀਟਰ ਡਰਾਈ ਕੀਤਾ ਆਪਾਂ ਦੁੱਧ ਦਾ ਧੁੱਪਾਂ ਚੜ੍ਹ ਕੇ।
ਠੀਕ ਆ, ਪਿਛਲੇ ਸਾਲ ਆਪਣੇ ਕੋਲ ਖਰੀਦੀ ਵੀ ਸੀ ਇਹ, ਇੱਕ ਸੂਆ ਦੁੱਧ ਘਰ ਪੀ ਲਿਆ।
ਹਾਂ। ਹਾਂ।
ਸੋ ਇਹ ਬੈੜ ਇੱਕ ਸਾਲ ਆਪਣੇ ਮੰਨ ਕੇ ਚਲੋ ਇੱਥੇ 44 45 ਡਿਗਰੀ ਤਾਪਮਾਨ 'ਚ ਕੱਟੀ ਵੀ ਆ ਹਨਾ, ਜਮਾ ਗਰਮੀ ਗੁਰਮੀ ਨਹੀਂ ਮੰਨਦੀ ਜਮੀ ਹਨਾ।
ਹਾਂ। ਨਾ ਨਾ ਨਾ।
ਤੇ ਬਾਕੀ ਸੂੰਦੀ ਬਹੁਤ ਸੋਹਣੀ ਰੁੱਤ 'ਚ, ਹੁਣ ਮੀਂਹ ਪੈ ਗਿਆ, ਬਾਰਿਸ਼ਾਂ ਹੋ ਗਈਆਂ, ਮੰਨ ਕੇ ਚਲੋ ਗਰਮੀ ਚਲੀ ਗਈ, 60% ਗਰਮੀ ਉੱਡ ਗਈ, 40% ਰਹਿ ਗਈ। ਤੇ ਖਾਣ ਪੀਣ ਨੂੰ ਵੀ ਖੁੱਲੀ ਦੇਖੋ, ਤੂੜੀ ਦੇ ਦੰਦੀਆਂ ਵੜਦੀਆਂ ਜਮਾਂ, ਤੇ ਰੇਟ ਜਾਇਜ਼ ਹੋ ਜਮਾਂ।
ਜਮਾ ਜਾਇਜ਼ ਹੀ ਹੋਊ।
ਸੋ ਨਾੜਾ ਵਗੈਰਾ ਦੇਖੋ, ਪਿੰਡੇ ਤੇ ਵੀ ਸੋਹਣੇ ਦਿਖਾਈ ਦਿੰਦੀਆਂ। ਜਿਹੜੇ ਵੀਰ ਨੇ 2 ਨੰਬਰ ਬੈੜ ਲੈ ਲਈ, ਬਰੀਡ ਤਿਆਰ ਕਰੂਗੀ ਘਰੇ ਬਾਅਦ ਆਪਣੇ ਇਸ ਗੱਲ ਦਾ। ਤੇ ਮੂੰਹ ਮੱਥਾ ਦੇਖੋ ਸਾਫ ਸੁਥਰਾ। ਅੱਗੇ 3 ਨੰਬਰ ਦੇਖੀ ਜਾਂਦੇ ਜੀ ਆਪਾਂ।
ਇਹਨੇ ਵੀਰੇ ਦੂਜਾ ਸੂਆ ਸੂਣਾ।
ਠੀਕ ਹੈ, ਇਹ ਕਿੰਨੇ ਦਿਨ ਲੈਂਦੀ ਹੈ?
ਇਹ ਹਫ਼ਤੇ 10 ਦਿਨਾਂ ਦੀ ਕੱਚੀ ਆ ਇਹ।
ਕਿੰਨੀ ਕੁ ਐਵਰੇਜ ਰਹੂ ਦੁੱਧ ਦੀ?
ਦੁੱਧ ਇਹ 14 ਤੋਂ 15 ਲੀਟਰ ਪਾ ਦੂ ਵੀਰੇ ਆਰਾਮ ਨਾਲ ਖੁੱਲਾ।
14 ਤੋਂ 15 ਲੀਟਰ।
ਹਾਂ।
ਠੀਕ ਹੈ, ਹਫਤਾ ਬਾਕੀ ਆ ਸੂਣ ਚ ਹਨਾ।
ਹਾਂ।
ਸੋ ਇੱਕ ਹਫਤਾ ਸੂਣ ਦੇ ਵਿੱਚ ਬਾਕੀ ਪਿਆ, 14-15 ਲੀਟਰ ਦੁੱਧ ਇਹਨੇ ਆਰਾਮ ਨਾਲ ਪਾ ਦੇਣਾਗਾ। ਤੇ ਰੇਟ ਫਿਰ ਜਮਾਂ ਜੈਨੂਅਨ ਹੋਣਗੇ ਇਹਨਾਂ ਦੇ।
ਹਾਂ, ਜਾਇਜ਼ ਹੀ ਹੋਣਗੇ ਸਰ।
ਸੋ ਜਾਇਜ਼ ਰੇਟ ਦੇ ਵਿੱਚ ਇਹ ਬੈੜ ਹੋਊਗੀ। ਸੂਆ ਦੂਜਾ ਸੂੰਦੀ ਪਈ ਆ, 14-15 ਲੀਟਰ ਦੀ ਐਵਰੇਜ ਵਾਲੀ ਹੈਗੀ ਆ ਹਨਾ। ਤੇ ਕੱਦ ਆ ਗਿਆ ਮੀਡੀਅਮ ਇਹਦਾ, ਸੋ ਮੀਡੀਅਮ ਸਾਈਜ਼ ਦੇ ਵਿੱਚ ਆ ਗਈ ਤੇ ਸਾਫ ਆ।
ਹਾਂ।
ਜਿੰਨੀ ਆਪਾਂ ਇਹਦੀ ਗੱਲ ਕਰੀਏ, ਚਾਰੇ ਪਾਸੇ ਓਕੇ ਆ ਜਮਾ, ਕਿਸੇ ਪਾਸੇ ਹੱਥ ਧਰਾਣੀ। ਤਿੰਨ ਵਹਿੜਾਂ ਦਿਖਾਤੀਆਂ ਜਰਸੀ, ਕੋਈ ਵੀ ਨਾ ਤੁਹਾਡੇ ਪਸੰਦ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।